ਅਜੀ ਸ਼ਿਸ਼ਨਾ ਪੰਜਾਬ ਦੇ ਨੀਤਾ ਨਾਲ ਸੰਦੀਪ ਠੱਪੜ ਦੇ ਨਾਲ ਜਿਹੜੀ ਵੀ ਵਾਰਦਾਤ ਹੋਈ ਜਿਹੜਾ ਉਹ ਤੇ ਕਾਤਲਨਾ ਹਮਲਾ ਹੋਇਆ ਉਸ ਨੂੰ ਲੈ ਕੇ ਉਦੋਂ ਸੁਖਨਾਵਾਲੋਂ ਸ਼ਹਿਰ ਵਸਿਆ ਉਹਨਾਂ ਜਿਹੜਾ ਲੁਹਣਾ ਬੰਦ ਦੀ ਕਾਰ ਕੀਤੀ ਗਈ ਸੀ ਲੀ ਉਸ ਤੋਂ ਬੰਦ ਸੀ ਸੀਪੀ ਸਾਹਿਬ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਤੇ ਸੰਦੀਪ ਠੱਪੜ ਦੀ ਦਾ ਹਾਲ ਚਾਲ ਪੁੱਛਣ ਆਏ ਨੇ ਦੇਖਣ ਆਏ ਨੇ ਕਿ ਦੋ ਮੁਲਜ਼ਮ ਜੁਗਾ ਨੇ ਸੰਦੀਪ ਠੱਪੜ ਦੇ ਉੱਤੇ ਹਮਲਾ ਕੀਤਾ ਸੀ ਉਹਨਾਂ ਚੋਂ ਦੋ ਮੁਲਜ਼ਮ ਅਜ ਲੁਧਿਆਣਾ ਪੁਲਿਸ ਦੁਆਰਾ ਫੜੇ ਜਾ ਚੁੱਕੇ ਨੇ ਜਿਨ੍ਹਾਂ ਨੇ ਇੱਕ ਹੋਰ ਅਸ਼ਵਾਸ਼ਣ ਦਿੱਤਾ ਕਿ ਜਲਦੀ ਜਲਦੀ ਕਾਰਵਾਈ ਇਹ ਪੂਰੀ ਤਹਿ ਤੱਕ ਜਾਊਗੀ ਇਹਦੇ ਪਿੱਛੇ ਕੌਣ ਹੈ ਇਹਦਾ ਸਾਜ਼ਿਸ਼ ਕਰਤਾ ਕੌਣ ਹੈ ਪ੍ਰਸ਼ਾਸਨ ਦੇ ਕਹਿਣ ਤੋਂ ਬਾਅਦ ਅਸੀਂ ਲੋਕ ਲੁਧਿਆਣਾ ਵਾਸੀਆਂ ਵੱਲੋਂ ਜਿਹੜੀ ਲੁਧਿਆਣਾ ਬੰਦ ਦੀ ਕਾਲ ਕੱਲ ਸ਼ੁੱਕਰਵਾਰ ਦੀ ਕੀਤੀ ਗਈ ਸੀ ਅਸੀਂ ਉਹਨੂੰ ਵਾਪਸ ਲੈ ਰਹੇ ਹਾਂ ਲੁਧਿਆਣਾ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਨਾਲ ਅਪੀਲ ਕਰਾਂਗੇ ਕਿ ਕੱਲ ਪੂਰੇ ਬਾਜ਼ਾਰ ਖੁੱਲਣ ਪੂਰਾ ਪ੍ਰਸ਼ਾਸਨ ਦਾ ਸਹਿਯੋਗ ਸਾਡੇ ਨਾਲ ਰਹੇਗਾ ਤੇ ਲੋਕਾਂ ਦਾ ਸਾਡੇ ਨਾਲ ਵੀ ਰਹੇਗਾ ਜਗਰਾ ਵੀਰ ਬਜਰੰਗੇ ਹਾਰ ਹਾਰ ਮਾਰੇ ਅਸੀਂ ਨਾ ਪੁਲਿਸ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿਉਂਕਿ ਬਹੁਤ ਜਲਦ ਇਹਨਾਂ ਨੇ ਜਿਹੜੇ ਮੁਜਰਮ ਸੀਗੇ ਫੜ ਲਏ ਐ ਔਰ ਉਹਨਾਂ ਤੇ ਸਖਤ ਕਾਰਵਾਈ ਕਰ ਰਹੇ ਔਰ ਇਹਨਾਂ ਨੇ ਸੀਪੀ ਸਾਹਿਬ ਨੇ ਔਰ ਤੇਜਾ ਜੀ ਨੇ ਵਿਸ਼ਵਾਸਨ ਵੀ ਦਿੱਤਾ ਵੀ ਇਹਦੀ ਜਿਹੜੀ ਲੜੀ ਐ ਇਰੇ ਪਿੱਛੇ ਕੌਣ ਹੈ ਕੌਣ ਨਹੀਂ ਹੈ ਸਾਰੀ ਡਿਟੇਲ ਦੇ ਵਿੱਚ ਉਹ ਕੱਢ ਕੇ ਉਹਦੀ ਡਿਟੇਲ ਸਾਡੇ ਸਾਹਮਣੇ ਸਾਰੇ ਸ਼ਹਿਰ ਵਾਸੀਆਂ ਦੇ ਸਾਹਮਣੇ ਰੱਖਣਗੇ ਉਹ ਸਾਰੇ ਹਿੰਦੂ ਸੰਗਠਨ ਇੱਥੇ ਆਏ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਹਿਯੋਗ ਕੀਤਾ ਉਹ ਜਿਸ ਤਰ੍ਹਾਂ ਡੰਨੇ ਜੀ ਨੇ ਕਿਹਾ ਵੀ ਜਿਹੜੀ ਇਹ ਕਾਲ ਹੈ ਕੱਲ ਦੀ ਇਹ ਅਸੀਂ ਮੁੱਤਵਲ ਕਰਦੇ ਆਂ ਔਰ ਸਾਨੂੰ ਪੂਰਾ ਭਰੋਸਾ ਹੈ ਵੀ ਅੱਗੋਂ ਜਿਹੜੀ ਕਾਰਵਾਈ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਅچھے ਤਰੀਕੇ ਨਾਲ ਹੋਏਗੀ ਔਰ ਅੱਗੋਂ ਜਿਹੜੇ ਹਿੰਦੂ ਲੀਡਰ ਹੈ ਜਾਂ ਹੋਰ ਹੈ ਉਹਨਾਂ ਦਾ ਕਿਸ ਤਰ੍ਹਾਂ ਤੇ ਹਮ ਕਰਨਾ ਉਹ ਬਹੁਤ ਵਧੀਆ ਤਰੀਕੇ ਅਸੀਂ ਇੱਕ ਤਾਂ ਬੇਨਤੀ ਵੀ ਕਰਦੇ ਆ ਸੀਪੀ ਸਾਹਿਬ ਇੱਥੇ ਆਏ ਨਾ ਉਹਨੂੰ ਵੀ ਪ੍ਰਸ਼ਾਸਨ ਨੂੰ ਵੀ ਵੀ ਜੋ ਦੋਰਾ ਥਾਪੜ ਜੀ ਕਿ ਸਮਾਜ ਸੇਵਾ ਕਰਦੇ ਰਹੇ ਹਮੇਸ਼ਾ ਹੀ ਵੀ ਕਮ ਸੇ ਕਮ ਸਰਕਾਰ ਨੂੰ ਬੇਨਤੀ ਹੈ ਵੀ ਉਹਦੇ ਇਲਾਜ ਦਾ ਜ਼ਿੰਮੇਵਾਰੀ ਲੁਧਿਆਣਾ ਪ੍ਰਸ਼ਾਸਨ ਉਹ ਚੱਕੇ ਅਸੀਂ ਸੀਪੀ ਸਾਹਿਬ ਅੱਗੇ ਬੇਨਤੀ ਵੀ ਕਰਦੇ ਆ ਧੰਨਵਾਦ ਵੀ ਕਰਦੇ ਆ ਜਿਹੜਾ ਇਹਨਾਂ ਨੇ ਇੰਨੀ ਜਲਦੀ ਮੁਜਰੀਮਾਂ ਨੂੰ ਪਕੜਿਆ ਤੇ ਕਾਲ ਵਾਪਸੀ ਦੀ ਗੱਲ ਟੰਡਨ ਜੀ ਨੇ ਨੀਰੇ ਹੀ ਨਹੀਂ ਦੱਸੀ ਐ ਇਹ ਵੀ ਅਸੀਂ ਆਸ਼ਵਾਸਨ ਚਾਹੁੰਦੇ ਆ ਸੀਪੀ ਸਾਹਿਬ ਤੋਂ ਇਹਨਾਂ ਦੀ ਟੀਮ ਤੋਂ ਵੀ ਗੋਰੇ ਥਾਪੜ ਜੀ ਦਾ ਇਲਾਜ ਤੇ ਉਹਨਾਂ ਦੀ ਇੱਥੇ ਵੀ ਸੁਰੱਖਿਆ ਵੀ ਵੀ ਇੰਤਜ਼ਾਮ ਲੁਧਿਆਣਾ ਪ੍ਰਸ਼ਾਸਨ ਕਰੇ ਇਹ ਹੀ ਅੱਗੇ ਨਾਲ ਕਰ ਦੇ ਜੀ ਅੱਜ ਜਿਹੜਾ ਇਨਸੀਡੈਂਟ ਹੋਇਆ ਬਹੁਤ ਹੀ ਅਨਫੋਰਚਨਟ ਇਨਸੀਡੈਂਟ ਸੀਗਾ ਔਰ ਪੁਲਿਸ ਨੇ ਉਸ ਤੇ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਦੋ ਅਕਊਜ਼ੀਸ਼ਨ ਅਰੈਸਟ ਕੀਤੇ ਤੇ ਥੋੜੀ ਦੇਰ ਪਹਿਲਾਂ ਉਹਨਾਂ ਦੀ ਡੀਟੇਲ ਪ੍ਰੈਸ ਕਾਨਫਰੰਸ ਹੋਈ ਹੈ ਤੇ ਮੈਂ ਇਨਸ਼ੋਰ ਕਰਾਂਗਾ ਕਿ ਜਿਹੜਾ ਇਹਨਾਂ ਦਾ ਜੋ ਇਲਾਜ ਹੈਗਾ ਉਹਦਾ ਹਰ ਸੰਭਵ ਜਿਹੜਾ ਹੈ ਨਾ ਪ੍ਰਸ਼ਾਸਨ ਮਦਦ ਕਰੂ ਐਂਡ ਉਹਦੀ ਜਿਹੜੀ ਸਿਕਿਉਰਿਟੀ ਹੈ ਉਹਦੀ ਵੀ ਅਸੀਂ ਇਨਸ਼ੋਰ ਕਰਾਂਗੇ ਉਹਦੀ ਸੇਫਟੀ ਐਂਡ ਸਿਕਿਉਰਿਟੀ ਪੁਲਿਸ ਪ੍ਰੋਪਰਲੀ ਕਰੇਗੀ ਤੇ ਗਾਂ ਵਾਸਤੇ ਵੀ ਅਸੀਂ ਇਨਸ਼ੋਰ ਕਰਦੇ ਹਾਂ ਕਿ ਆਪਸ ਵਿੱਚ ਜਿਹੜਾ ਹੈਗਾ ਤੁਸੀਂ ਬਹੁਤ ਹੀ ਅੱਛਾ ਮਤਲਬ ਕਿ ਇੱਕ ਭਾਈਚਾਰਾ ਜਿਹੜਾ ਆਪਾਂ ਕਹਿ ਸਕਦੇ ਤੁਸੀਂ ਨਿਭਾਇਆ ਐਂਡ ਜਿਹੜਾ ਕੋਲ ਵਾਲੀ ਗੱਲ ਤੁਸੀਂ ਹੈਗੀ ਤੇ ਆਪਾਂ ਮਿਲ ਕੇ ਇੱਕ ਪੰਜਾਬ ਜਿਹੜਾ ਪੀਸਫੁਲ ਪੰਜਾਬ ਆਪਾਂ ਬਣਾਈ ਇਹਨੂੰ ਅੱਗੇ ਵਧਾਈਏ ਔਰ ਇਸ ਤਰ੍ਹਾਂ ਕੇ ਜਿਹੜੇ ਅੰਸਰ ਹੈਗੇ ਉਹਨਾਂ ਤੇ ਅਸੀਂ ਕਿ ਜਿੱਤ ਤੁਸੀਂ ਸਹਿਯੋਗ ਕਰੋਗੇ ਅਸੀਂ ਇਹੋ ਜੇ ਬੰਨਿਆ ਤੇ ਨਕੇਲ ਪਾਂਛੇ ਸਾਨੂੰ ਸੋਖਾ ਹੋਊਗਾ ਤੇ ਤੁਹਾਡਾ ਸਹਿਯੋਗ ਸਭ ਨੂੰ ਮਿਲ ਜਾ ਰਿਹਾਗਾ ਬਹੁਤ ਬਹੁਤ ਲੈਂਦੇ ਜੈੰਗ